ਵਿੱਚ ਬੈਠੇ ਮੇਰੇ ਵੀਰੋ, ਆਪਣਾ ਇਲਾਕਾ ਰਾੜਾ ਸਾਹਿਬ ਦੇ ਉੱਤੇ ਜਿਸ ਤਰੀਕੇ ਦੇ ਨਾਲ ਮੌਸਮੀ ਤੂਫਾਨ ਆਇਆ ਹੋਇਆ ਹੈ, ਉਸੇ ਮੌਸਮੀ ਤੂਫਾਨ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਵਾਪਰੀ ਹੈ ਕਿ ਜਿਸ ਤਰੀਕੇ ਦੇ ਨਾਲ ਸਾਰੇ ਵੀਰ ਜਾਣਦੇ ਹਨ ਕਿ ਰਾੜਾ ਸਾਹਿਬ ਵਾਲੇ ਸੰਤਾਂ ਦੀ ਬਰਸੀ ਚੱਲ ਰਹੀ ਹੈ, ਉਸੇ ਦੌਰਾਨ ਇੱਕ ਦੁਖਦਾਈ ਘਟਨਾ ਵਾਪਰੀ, ਜਿਸ ਤੇ ਬਾਬਾ ਬਲਜਿੰਦਰ ਸਿੰਘ, ਜੋ ਕਿ ਮੌਜੂਦਾ ਗੱਦੀ ਦੇ ਉੱਤੇ ਸਨ, ਉਹ ਰਾਤ ਅਚਨਚੇਤ ਸਾਨੂੰ ਛੱਡ ਕੇ ਚਲੇ ਗਏ ਹਨ। ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਰਾਤ ਦੀਵਾਨ ਤੋਂ ਬਾਅਦ ਤਬੀਅਤ ਖਰਾਬ ਹੋਈ ਤੇ ਅਸਹਿਜ ਮਹਿਸੂਸ ਕਰਨ ਲੱਗੇ, ਪਰ ਜਦੋਂ ਉਹਨਾਂ ਨੂੰ ਕੁਝ ਲੋਕਲ ਮੈਡੀਸਨ ਤੋਂ ਬਾਅਦ ਉਹਨਾਂ ਦਾ ਸਰੀਰ ਨਹੀਂ ਠੀਕ ਹੋਇਆ ਤੇ ਉਹ ਸਾਹ ਦੇ ਵਿੱਚ ਤਕਲੀਫ ਮਹਿਸੂਸ ਕਰਨ ਲੱਗੇ, ਤਾਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਣ ਦੌਰਾਨ ਉਹਨਾਂ ਦੀ ਮੌਤ ਹੋ ਗਈ। ਉਹ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ ਹਨ। ਇਸ ਦੁੱਖ ਦੀ ਘੜੀ ਦੇ ਵਿੱਚ ਸਾਰਾ ਇਲਾਕਾ ਨਿਵਾਸੀ ਨੂੰ ਮਿਲ ਜੁਲ ਕੇ ਰਾੜਾ ਸਾਹਿਬ ਆ ਕੇ ਇਸ ਬੇਮੌਸਮੀ ਤੂਫਾਨ ਦੇ ਵਿੱਚ ਸਥਿਤੀ ਨੂੰ ਸਾਂਭਣ ਦੀ ਲੋੜ ਹੈ ਅਤੇ ਇਹ ਘਾਟਾ ਸਾਡੇ ਇਲਾਕੇ ਨੂੰ ਨਾ ਪੂਰਨ ਵਾਲਾ ਹੈ, ਕਿਉਂਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਬਹੁਤ ਸੂਝ-ਬੂਝ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਮਾਡਰਨ ਤਰੀਕੇ ਦੇ ਨਾਲ ਅੱਗੇ ਲੈ ਜਾ ਰਹੇ ਸਨ ਅਤੇ ਜਿਸ ਨੂੰ ਸਾਰਾ ਇਲਾਕਾ ਜਾਣਦਾ ਹੈ। ਅਸੀਂ ਸਾਰੇ ਇਲਾਕਾ ਨਿਵਾਸੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਸਾਡੇ ਇਲਾਕੇ ਨੂੰ ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਯੋਗ ਸੰਤ ਮਹਾਰਾਜਾ ਜੀ ਦੀ ਗੱਦੀ ਬਖਸ਼ੇਗਾ। ਆਸ ਕਰਦੇ ਹਾਂ ਸਾਰੇ ਇਲਾਕਾ ਨਿਵਾਸੀ ਇਸ ਦੁੱਖ ਦੀ ਘੜੀ ਦੇ ਵਿੱਚ ਰਾੜਾ ਸਾਹਿਬ ਆ ਕੇ ਸੇਵਾ ਕਰਨ।